ਭਾਈ ਸਾਹਿਬ ਜੀ, ਜੀਵਨ ਦੇ ਵਿੱਚ ਸਮਾਂ ਕਿਹੜਾ ਚੰਗਾ ਹੁੰਦਾ ਜੀ?
ਜੀਵਨ ਦੇ ਵਿੱਚ ਜਗਰਾਜ ਸਿੰਘ ਸਮਾਂ ਉਹ ਚੰਗਾ ਹੁੰਦਾ। ਭਾਈ ਨੰਦ ਲਾਲ ਜੀ ਕਹਿੰਦੇ ਨੇ, ਖੁਸ਼ਸਤ ਉਮਰ ਕੇ ਦਰ ਯਾਰ ਯਾਰ ਯਾਦ ਬੇਗੁਜ਼ਰਦ, ਵਰਨਾ ਚ ਹਾਸਲੇ ਅਸਤ ਅਜੀ ਗੁੰਬਦੇ ਕਬੂਦ ਮੁਰਾ। ਖੁਸ਼ਹਸਤ ਤੋਂ ਭਾਵ ਹੁੰਦਾ ਚੰਗਾ, ਸੋਹਣਾ। ਜੀਵਨ ਦੇ ਵਿੱਚ ਉਹ ਸਮਾਂ ਚੰਗਾ, ਉਹ ਸਮਾਂ ਸੋਹਣਾ ਜਿਹੜਾ ਯਾਰ ਤੋਂ ਭਾਵ ਆਪਣੇ ਪਿਆਰੇ ਮੁਰਸ਼ਿਦ ਦੀ ਯਾਦ ਦੇ ਵਿੱਚ, ਮੁਰਸ਼ਿਦ ਦੇ ਚੇਤੇ ਦੇ ਵਿੱਚ ਬੰਦਗੀ ਕਰਦਿਆਂ ਬਤੀਤ ਹੋ ਜੇ, ਉਹ ਸਮਾਂ ਚੰਗਾ ਹੁੰਦਾ, ਉਹ ਸਮਾਂ ਸੋਹਣਾ ਹੁੰਦਾ। ਵਰਨਾ ਚ ਹਾਸਲੇ ਅਸਤ ਅਜੀ ਗੁੰਬਦੇ ਕਬੂਦ ਮੁਰਾ। ਨਹੀਂ ਤੇ ਇਹ ਨੀਲੇ ਆਕਾਸ਼ ਵਾਲੇ ਸੰਸਾਰ 'ਚ ਆਉਣ ਦਾ, ਪੈਦਾ ਹੋਣ ਦਾ ਕੋਈ ਲਾਭ ਨਹੀਂ ਹੈ। ਸਮਾਂ ਉਹੀ ਚੰਗਾ ਜਿਹੜਾ ਗੁਰੂ ਦੀ ਯਾਦ ਦੇ ਵਿੱਚ, ਪਿਆਰੇ ਮੁਰਸ਼ਿਦ ਦੀ ਯਾਦ ਦੇ ਵਿੱਚ ਬਤੀਤ ਹੋਵੇ।